ਸਰਦਾਰ ਚਰਨ ਸਿੰਘ ਸੀ ਪੁੱਤ।
ਅੱਛਾ ਜੀ।
ਉਹਨਾਂ ਦਾ ਨਾਮ, ਪਿੰਡ ਸਖੀਪੁਰ ਆ ਸਾਡਾ। ਮੈਂ ਉਹਨਾਂ ਦੀ ਧਰਮ ਪਤਨੀ ਹਾਂ।
ਅੱਛਾ।
ਉੱਧਰ ਹੀ ਉਹਨਾਂ ਨੇ ਲੜਾਈ ਲੜੀ ਆ, ਉੱਧਰ ਹੀ ਉਹਨਾਂ ਆਜ਼ਾਦੀ ਲਈ ਆ।
ਅੱਛਾ।
ਫਿਰ ਉਹ ਇੱਧਰ ਆਏ ਆਪਣੇ ਦੇਸ਼ ਦੇ ਵਿੱਚ ਵੀ ਦੇਸ਼ ਤੇ ਵੇਖੀ ਜਿਹਦੇ ਬਦਲੇ ਅਸੀਂ ਲੜੇ।
ਹਾਂਜੀ।
ਬਸ ਇਹੋ ਹੀ ਉਹਨਾਂ ਦੇ ਦਿਲ ਦੇ ਵਿੱਚ ਆਸ਼ਾ ਹੁੰਦੀ ਵੀ ਮਹਾਰਾਜ ਕੋਈ ਨਾ ਕੋਈ ਮੈਨੂੰ ਗੌਰਮੈਂਟ ਸਹਾਇਤਾ ਦਊ, ਮੈਂ ਆਪਣੀ ਲੜਾਈ ਲੜੀ ਆ, ਜੇਲ੍ਹਾਂ ਕੱਟੀਆਂ, ਰੁੱਖਾਂ ਦੇ ਪੱਤੇ ਖਾਧੇ ਆ, ਪਰ ਗੌਰਮੈਂਟ ਨੂੰ ਬੱਚਾ ਕੋਈ ਸਾਡੀ ਸਾਰ ਨਹੀਂ ਆਈ। ਮੈਂ ਵੀ ਢੱਠੀ ਦੇ ਕੰਢੇ ਭਾਵੇਂ ਮੈਂ ਅੱਜ ਮੁੱਕ ਜਾਵਾਂ, ਤੇ ਤਾਮਾ ਪੱਤਰ ਮੈਨੂੰ ਦਿੱਤਾ, ਇਹਦੀ ਮੈਂ ਆਪਣੇ ਹਿੱਕ ਨਾਲ ਲਾ ਕੇ ਰੱਖਦੀ। ਕਦੇ ਤਾਂ ਗੌਰਮੈਂਟ ਸੁਣੂਗੀ, ਪਰ ਨਹੀਂ, ਅਜੇ ਤੱਕ ਕੋਈ ਨਹੀਂ ਸੁਣੀ।
ਮਾਤਾ, ਹੁਣ ਤੁਸੀਂ ਇੱਥੇ ਪਰਿਵਾਰ ਦੇ ਵਿੱਚ ਚਾਹ ਵਾਲੀ ਦੁਕਾਨ ਤੇ ਪਾ ਕੇ ਬੈਠੇ ਜੇ, ਤੇ ਕੌਣ ਕੌਣ ਚਾਹ ਇਹ ਕੰਮ ਕਰਦਾ ਚਾਹ ਦਾ?
ਮੇਰਾ ਪੁੱਤ, ਮੇਰਾ ਬੇਟਾ ਵਾ ਤੇ ਪੋਤਾ ਵਾ।
ਅੱਛਾ।
ਪਹਿਲਾਂ ਮੈਂ ਵੀ ਕਰਦੀ, ਹੁਣ ਮੇਰੀ ਅੱਖੀ ਨਹੀਂ ਦੇਖਦਾ, ਮੈਂ ਪਛਾਣ ਗਈ ਹਾਂ।
ਅੱਛਾ।
ਮੇਰਾ ਪੁੱਤ ਰਾਤ ਸਾਰੀ ਰਾਤ ਕਰਦਾ, ਇੱਕ ਅੱਖ ਹੈ ਮੇਰੇ ਪੁੱਤ ਦੀ, ਤੇ ਪੁੱਤਰ ਮੇਰਾ ਦਿਨੇ ਕਰਦਾ। ਤਿੰਨ ਜਣੇ ਹੀ ਜਿਹੜੇ ਕਰਦੇ, ਹੁਣ ਮੈਂ ਤੇ ਨਹੀਂ, ਮੇਰੀ ਨਿਗਾਹ ਕਰਕੇ ਮੇਰੀ ਛੱਡ ਦਿੱਤਾ, ਪੰਜ ਸੱਤ ਦਿਨ ਹੋ ਗਏ, ਮੇਰੀ ਨਿਗਾਹ ਬਹੁਤ ਘੱਟ ਗਈ।
ਤੁਸੀਂ ਦੱਸ ਰਹੇ ਕਿ ਤੁਹਾਡਾ ਬੇਟਾ ਬਾਹਰ ਜਾਣ ਦਾ ਰੁਝਾਨ ਸੀ ਕਿ ਉਹ ਬਾਹਰ ਨੂੰ ਛੱਡ ਕੇ ਤੇ ਇੱਥੇ ਹੀ ਚਾਹ ਤੁਹਾਡੇ ਨਾਲ ਹੀ ਸੇਵਾ ਕਰਦਾ ਤੁਹਾਡੇ।
ਤੇ ਪੋਤਰਾ ਮੇਰੇ ਆਂਦਾ ਮੈਨੂੰ ਬਾਹਰ ਘੱਲੋ, ਮੈਂ ਬਾਹਰ ਜਾਣਾ।
ਅੱਛਾ।
ਕੱਲਾ ਕੱਲਾ ਬੇਟਾ ਵਾ, ਦੋ ਬੇਟੀਆਂ ਵਾ।
ਅੱਛਾ।
ਤੇ ਪੁੱਤ ਨੂੰ ਇਹੋ ਸਮਝਾਵੇ, ਪੁੱਤ ਤੂੰ ਚਲਾ ਗਿਆ ਤਾਂ ਅਸੀਂ ਕੀ ਕਰਾਂਗੇ, ਪਿੱਛੋਂ ਕਿਹਨੂੰ ਵੇਖਾਂਗੇ?
ਅੱਛਾ।
ਤੇ ਜੇ ਤੂੰ ਇੱਥੇ ਕਰੇ ਕੰਮ ਤਾਂ ਸਭ ਤੋਂ ਚੰਗਾ।
ਅੱਛਾ।
ਪਰ ਨਹੀਂ ਮੰਨਦਾ, ਮਹਾਰਾਜ ਨੇ ਮਨ ਮਿਹਰ ਪਾਤੀ, ਮੰਨ ਗਿਆ। ਚਾਹ ਦੀ ਦੁਕਾਨ ਆਂਦਾ, ਮਾਤਾ ਲੋਕ ਮਖੌਲ ਕਰਦੇ। ਮੈਂ ਕਰਨ ਦੇ ਮਖੌਲ ਕਰਦੇ ਤੇ ਤੂੰ ਮੈਨੂੰ ਪਾ ਦੇ।
ਹਾਂ।
ਮੈਂ ਪੰਦਰਾਂ ਵੀਹ ਦਿਨ ਬੇਟਾ ਵੇਖ ਕੇ ਚਾਹ ਬਣਾਈ ਆ। ਫਿਰ ਇਹਨੂੰ ਦੱਸਿਆ ਵੀ ਜੇ ਦਾਦੀ ਬਹਿ ਸਕਦੀ ਤਾਂ ਮੈਂ ਵੀ ਬਵਾਂ।
ਅੱਛਾ।
ਉਦੋਂ ਦਾ ਆਪਦਾ ਕਾਰੋਬਾਰ ਜਿਹੜਾ ਉਹ ਸਾਂਭਿਆ।
ਤੇ ਕਾਰੋਬਾਰ ਕਿੱਦਾਂ ਹੁਣ?
ਉਹ ਤਾਂ ਰੋਟੀ ਖਰਚਾ ਹੀ, ਕੋਈ ਬਚਤ ਨਹੀਂ। ਜੇ ਆਖੀ ਨਹੀਂ ਤੇ ਸਾਨੂੰ ਕੋਈ ਬਚਤ ਆ, ਇੰਨੀ ਆ ਵੀ ਰੋਟੀ ਦਾ ਤੁਰਿਆ ਜਾਂਦਾ, ਵੀ ਰੋਟੀ ਆਪਦੀ ਖਾਂਦੇ, ਹੋਰ ਕੋਈ ਬਚਤ ਵਾਲੀ ਕੰਮ ਨਹੀਂ। ਤੁਹਾਨੂੰ ਪਤਾ ਚਾਹ ਦੇ ਵਿੱਚੋਂ ਕੀ ਬਚਣਾ। ਬਾਕੀ ਇਹ ਆ ਵੀ ਬੱਚਿਆਂ ਨੂੰ ਆਪਣੇ ਨੂੰ ਪਾਲਣ ਡਏ ਆ, ਆਪਦੇ ਕੰਮੇ ਲੱਗਾ ਵਾ ਵੀ ਆਪਦਾ ਬੱਚਾ ਕਮਾਈ ਕਰੇਗਾ ਤੇ ਆਪੇ ਥੋੜ੍ਹਾ ਤੋਂ ਵੱਡਾ ਹੁੰਦਾ ਜੋ ਹੌਲੀ ਹੌਲੀ। ਹੁਣ ਕਈ ਭਰਾ ਹੁੰਦੇ ਆਂਦੇ ਕਰਜ਼ਾ ਚੁੱਕ ਲਓ, ਮੈਂ ਕਰਜ਼ਾ ਨਹੀਂ ਚੁੱਕਣਾ ਪੁੱਤ, ਜਿੰਨਾ ਮੈਂ ਨਾ ਆਪਣੇ ਇਸੇ ਚੋਂ ਕਮਾਈ ਕਰਾਂਗੇ। ਇਸ ਤਰ੍ਹਾਂ ਜਿਹੜਾ ਕੋਈ ਭਰਾ ਆ ਜਾਂਦਾ, ਚਾਹ ਪੀ ਜਾਂਦਾ ਤੇ ਰੋਟੀ ਖਰਚੀ ਹੈ ਬੇਟਾ, ਬਚਤ ਕੋਈ ਨਹੀਂ।
ਤੇ ਤੁਹਾਡੇ ਪਰਿਵਾਰ 'ਚ ਹਸਬੈਂਡ ਤੁਹਾਡੇ ਆਜ਼ਾਦੀ ਘੁਲਾਟੀ ਹੈ, ਸਰਕਾਰਾਂ ਨੇ ਤੁਹਾਨੂੰ ਕੀ ਦਿੱਤਾ ਹੁਣ ਤੱਕ?
ਕੁਛ ਨਹੀਂ ਬੇਟਾ, ਸਰਕਾਰ ਨੇ ਤੇ ਇਹ ਵੀ ਨਹੀਂ ਆਣ ਕੇ ਪੁੱਛਿਆ ਵੀ ਅਸੀਂ ਤਾਮਾ ਪੱਤਰ ਦਿੱਤਾ ਵਾ ਤੇ ਕੋਈ ਅਸੀਂ ਸੌ ਦੋ ਸੌ ਹੀ ਅਸੀਂ ਮਤਲਬ ਆਉਂਦੇ ਜਾਂਦੇ, ਕੋਈ ਅਫਸਰ ਹੀ ਲੰਘਦੇ, ਕੋਈ ਦਵੇ ਕਿਸੇ।
ਕੀ ਮੰਗ ਕਰਦੇ ਸਰਕਾਰ ਤੋਂ?
ਉਹ ਤਾਂ ਮੈਂ ਮੰਗ ਤੇ ਮੇਰੀ ਮੰਗ ਪੂਰੀ ਕਰਨੀ ਮਹਾਰਾਜ ਨੇ। ਚੱਲ ਜਿੰਨਾ ਚਿਰ ਮੈਂ ਜ਼ਿੰਦਗੀ ਮੇਰੀ, ਉਹਨਾਂ ਚਿਰ ਚਲੋ ਮੈਨੂੰ ਕੁਛ ਨਾ ਕੁਛ ਦੇਣ, ਮੈਂ ਆਪਦਾ ਪੱਲਾ ਖਰਚਾ ਕਰ ਕਰ ਸਕਾਂ। ਤੁਹਾਨੂੰ ਪਤਾ ਅੱਜ ਕੱਲ੍ਹ ਬੱਚਿਆਂ ਦੇ ਕੋਲ ਵੀ ਕੁਛ ਨਹੀਂ ਜ਼ਿਆਦਾ ਹੋਵੇ ਤਾਂ ਮੈਂ ਉਹਨਾਂ ਨੂੰ ਵੀ ਤੱਦੀ ਦੇਵਾਂ, ਮੈਂ ਉਹਨਾਂ ਨੂੰ ਵੀ ਤੱਦੀ ਬੇਟਾ ਨਹੀਂ ਦੇ ਸਕਦੀ। ਇੰਨਾ ਵੀ ਉਹਨਾਂ ਦਾ ਗੁਜ਼ਾਰਾ ਰੋਟੀ ਦਾ ਹੀ ਆ, ਕੋਈ ਬਚਤ ਨਹੀਂ ਵੀ ਜਾਂ ਕੋਈ ਹਜ਼ਾਰ ਤਨਖਾਹ ਨੂੰ ਦੋ ਚਾਰ ਹਜ਼ਾਰ ਇਕੱਠਾ ਕਰਕੇ ਰੱਖ ਲੈਣਾ, ਨਹੀਂ। ਇੰਨੀ ਆਪੇ ਆਪਦਾ ਗੁਜ਼ਾਰਾ ਕਰਦੇ ਆ ਰੋਟੀ ਦਾ ਹੀ।
ਨਾਮ ਭਾਜੀ ਮੇਰਾ।
ਹਾਂਜੀ ਜੀ, ਇਹ ਚਾਹ ਦੀ ਦੁਕਾਨ ਕਦੋਂ ਦੀ ਪਾਈ ਹੈ?
ਇਹ ਡੇਢ ਸਾਲ ਹੋ ਗਿਆ ਸਰ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਦਾਦੀ ਜੀ ਚਲਾਉਂਦੇ ਹੁੰਦੇ ਸੀ?
ਨਹੀਂ ਜੀ, ਪਹਿਲਾਂ ਪਹਿਲਾਂ ਸਾਡੇ ਟਰੱਕਿੰਗ ਲਾਈਨ ਸੀ ਆਪਣੀ।
ਅੱਛਾ ਜੀ।
ਹਾਂਜੀ, ਟਰਾਲੇ ਸੀ ਪਹਿਲਾਂ ਆਪਣੇ, ਫਿਰ ਉਹ ਆਪਾਂ ਸੇਲ ਕਰਕੇ ਫਿਰ ਆਪਾਂ ਇੱਧਰ ਆ ਗਏ, ਰੋਡਵੇਜ ਦੀ ਨੌਕਰੀ ਕੀਤੀ। ਫਿਰ ਉਹਨਾਂ ਨੇ ਕੱਚਿਆਂ ਦੇ ਵਿੱਚ ਹੀ ਸੱਤ ਸਾਲ ਨਿਕਲ ਗਏ। ਫਿਰ ਆਪਾਂ ਆਹ ਸਲਾਹ ਕੀਤੀ ਵੀ ਮੈਂ ਬਾਹਰ ਚਲੇ ਜਾਣਾ। ਫਿਰ ਵੀ ਦਾਦੀ ਨੇ ਡੱਕਿਆ ਵੀ ਪੁੱਤ ਤੂੰ ਇਕੱਲਾ ਇਕੱਲਾ ਵਾਂ ਤੇ ਘਰ ਬੰਦ ਹੋ ਜਾਣਾ ਤੇਰੇ ਜਾਇਆਂ। ਫਿਰ ਆਪਾਂ ਵੀ ਪਹਿਲਾਂ ਤੇ ਮਨ ਨਹੀਂ ਮੰਨਿਆ, ਇੱਥੇ ਵੀ ਕੁਝ ਵਿਖਦਾ ਨਹੀਂ ਮੈਨੂੰ ਸਰ ਜੀ, ਇੱਥੇ ਵੀ ਕੁਝ ਨਹੀਂ ਵਿਖਦਾ। ਅੱਧੀ ਅੱਧੀ ਰਾਤ ਇੱਥੇ ਦਾ ਮਾਹੌਲ, ਰਾਤ ਨੂੰ ਕਾਰਾਂ ਆਉਂਦੀਆਂ ਦਸ ਜਾਣੇ, ਹਾਂਜੀ ਲਿਆਓ ਜੀ ਕਿੰਨੇ ਪੈਸੇ ਜੀ, ਆਹ ਕੁਛ ਇੱਥੋਂ ਦੀ ਸਥਿਤੀ ਆ। ਪਰ ਆਪਣੀ ਕੋਸ਼ਿਸ਼ ਆ ਵੀ ਚਲੋ ਬਾਬੇ ਦਾ ਨਾਂ ਲੈ ਕੇ ਤੇ ਬੜੀ ਇਮਾਨਦਾਰੀ ਨਾਲ, ਸੱਚੀਆਂ ਨੀਤਾਂ ਨਾਲ ਆਪਾਂ ਦਿਨ ਰਾਤ ਕੰਮ ਕਰ ਰਹੇ ਹਾਂ ਚੌਵੀ ਘੰਟੇ।
ਤੇ ਤੁਹਾਡੇ ਦਾਦਾ ਜੀ ਸੁਤੰਤਰਤਾ ਸੈਨਾਨੀ, ਸਰਕਾਰਾਂ ਨੇ ਕੋਈ ਦਿੱਤਾ ਅਜੇ ਤੱਕ?
ਨਹੀਂ ਜੀ, ਸਰਕਾਰਾਂ ਨੇ ਤੇ ਪੁੱਛਿਆ ਵੀ ਨਹੀਂ ਸਾਨੂੰ ਅੱਜ ਤੱਕ। ਅਜੇ ਬੜਾ ਤੁਹਾਡਾ ਪੱਤਰਕਾਰ ਭਰਾਵਾਂ ਦਾ ਧੰਨਵਾਦ ਆ ਵੀ ਜਿੰਨੀ ਕੋਸ਼ਿਸ਼ ਸਾਡੇ ਪੱਤਰਕਾਰ ਭਰਾਵਾਂ ਨੇ ਕੀਤੀ ਆ, ਬਗੈਰ ਸੱਦਿਆਂ ਵੀ ਤੁਸੀਂ ਸਾਡੇ ਆਏ ਜੇ, ਪਰ ਸਰਕਾਰਾਂ ਤੱਕ ਪਤਾ ਨਹੀਂ ਕਿਉਂ ਆਵਾਜ਼ ਪਹੁੰਚੀ ਨਹੀਂ ਜੀ।
ਤੇ ਅਹ, ਜਿਹੜਾ ਮਾਤਾ ਜੀ ਆਪਣੀ ਸ਼ਾਦੀ ਨਾਲ ਲਾਈਫ ਤੇ ਪਰਿਵਾਰ ਪੱਤਰ ਕਿੱਦਾਂ ਦੀ ਵੇਖਦੇ?
ਇਹੋ ਹੀ ਸਰ, ਇਹੋ ਹੀ, ਹਾਂਜੀ, ਇਹੋ ਹੀ ਮੈਡਲ ਆ ਜੀ, ਇਹੋ ਹੀ ਮੈਡਲ ਆ ਜਿਹੜਾ ਅਸੀਂ ਬੜਾ ਸਾਂਭਿਆ ਵਾ।
ਬੜਾ ਦੁੱਖ ਲੱਗਦਾ।
ਪਰ ਹੁਣ ਤੇ ਸਾਡੇ ਦਾਦੀ ਜੀ ਕਹਿੰਦੇ ਆ ਵੀ ਜਿਹੜੇ ਫਰੀਡਮ ਫਾਈਟਰ ਦੇ ਕੋਈ ਮੇਨ ਇਹਨਾਂ ਦੇ ਕੋਈ ਅਫਸਰ ਆ, ਸਾਡੇ ਕੋਲ ਇਹ ਲੈ ਲੈਣ, ਵੀ ਇਹ ਰੁਲੇ ਨਾ। ਜਦ ਕਿ ਮੇਰੇ ਦਾਦਾ ਜੀ ਦੀ ਫੋਟੋ ਜਿਹੜੀ ਆ ਉਹ ਕਚਹਿਰੀ ਅੰਮ੍ਰਿਤਸਰ ਦੇ ਵਿੱਚ ਕੰਧ ਦੇ ਉੱਤੇ ਬੜੇ ਮਤਲਬ ਕਿ ਸੁਤੰਤਰਤਾ ਸੈਨਾਨੀਆਂ 'ਚ ਲੱਗੀ ਆ। ਪਰ ਹਰ ਛੱਬੀ ਜਨਵਰੀ ਪੰਦਰਾਂ ਅਗਸਤ ਨੂੰ ਸਾਨੂੰ ਆਸ ਹੁੰਦੀ ਆ ਵੀ ਸਾਨੂੰ ਕੋਈ ਸੱਦੂਗਾ ਜਾਂ ਕੋਈ ਸਾਨੂੰ, ਪਰ ਆ ਵੀ ਛੱਬੀ ਜਨਵਰੀ ਸਾਡੀ ਵੇਂਦਿਆਂ ਵੇਂਦਿਆਂ ਲੰਘ ਗਈ, ਸਾਨੂੰ ਕੋਈ ਸੁਨੇਹਾ ਨਹੀਂ ਆਇਆ।